ਡੇਰਾ ਬਾਬਾ ਨਾਨਕ ਦੇ ਸੰਤ ਫਰਾਂਸਿਸ ਕਨਵੈਂਟ ਸਕੂਲ 'ਚ ਅੱਜ ਅੰਗਹੀਣਾਂ ਵਾਸਤੇ ਇੱਕ ਵਿਸ਼ੇਸ਼ ਸਹਾਇਤਾ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਐਸਡੀਐਮ ਅਸ਼ੋਕ ਕੁਮਾਰ ਅਤੇ ਸ਼੍ਰੀ ਐਂਥਨੀ ਮੇਡਾ ਨੇ ਸ਼ਿਰਕਤ ਕੀਤੀ। ਇਲਾਕੇ ਦੇ ਅੰਗਹੀਣ ਲੋਕਾਂ ਨੂੰ ਬਰਾਬਰਤਾ ਦਾ ਅਹਿਸਾਸ ਦਿਵਾਉਣ ਲਈ ਸੰਤ ਫਰਾਂਸਿਸ ਕਨਵੈਂਟ ਸਕੂਲ ਦੇ ਫਾਦਰ ਪੌਲ ਵੱਲੋਂ ਇਹ ਨਿਵੇਕਲੀ ਪਹਿਲ ਕੀਤੀ ਗਈ ਹੈ। ਇਸ ਮੌਕੇ ਐਸਡੀਐਮ ਅਸ਼ੋਕ ਕੁਮਾਰ ਨੇ ਵਿਸ਼ਵਾਸ ਦਿਵਾਇਆ ਹੈ ਕਿ ਜੇਕਰ ਕਿਸੇ ਵੀ ਅੰਗਹੀਣ ਵਿਅਕਤੀ ਨੂੰ ਕਿਸੇ ਵੀ ਕਿਸਮ ਦਾ ਕੋਈ ਸਰਕਾਰੀ ਸਹਾਇਤਾ ਜਾਂ ਕੰਮ ਦੀ ਲੋੜ ਹੈ ਤਾਂ ਉਹ ਬਿਨਾਂ ਝਿਜਕ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ, ਉਹ ਉਹਨਾਂ ਦੀ ਹਰ ਸੰਭਵ ਮਦਦ ਕਰਨਗੇ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਨੇ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਅਤੇ ਆਏ ਹੋਏ ਮਹਿਮਾਨਾਂ ਦਾ ਮਨੋਰੰਜਨ ਕੀਤਾ।
ਅੱਜ ਸੈਂਟ ਫਰਾਂਸਿਸ ਮੈਨੇਜਮੈਂਟ ਵੱਲੋਂ ਬਹੁਤ ਹੀ ਵਧੀਆ ਇੱਕ ਉਪਰਾਲਾ ਕੀਤਾ ਗਿਆ ਕਿ ਜਿਹੜੇ ਪਰਸਨ ਵਿਦ ਡਿਸੇਬਿਲਟੀ ਨੇ, ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਇੱਕ ਸਤਿਕਾਰ ਜਿਹੜਾ ਉਹ ਦਿੱਤਾ ਗਿਆ ਇਹਨਾਂ ਵੱਲੋਂ। ਮੈਂ ਸੈਂਟ ਫਰਾਂਸਿਸ ਮੈਨੇਜਮੈਂਟ ਦਾ ਧੰਨਵਾਦੀ ਹਾਂ ਔਰ ਇਹਦੇ ਨਾਲ ਨਾਲ ਹੀ ਮੈਂ ਇਹਨਾਂ ਨੂੰ ਇੱਕ ਵਿਸ਼ਵਾਸ ਦਵਾਇਆ ਕਿ ਜਿਹੜੇ ਪਰਸਨਸ ਵਿਦ ਡਿਸੇਬਿਲਟੀ ਆਏ ਨੇ, ਇਹਨਾਂ ਦਾ ਇੱਕ ਵਿਸ਼ੇਸ਼ ਕੈਂਪ ਲਾ ਕੇ ਇਹਨਾਂ ਦੇ ਹੈਂਡੀਕੈਪ ਸਰਟੀਫਿਕੇਟ ਬਣਾਏ ਜਾਣਗੇ ਔਰ ਉੱਥੇ ਨਾਲ ਮੌਕੇ 'ਤੇ ਹੀ ਜਿਹੜੇ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਆ, ਉਹਨਾਂ ਵੱਲੋਂ ਇਹਨਾਂ ਦੇ ਜਿਹੜੇ ਪੈਨਸ਼ਨ ਜਿਹੜੇ ਇਹਨਾਂ ਨੂੰ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਆ, ਉਹ ਲਗਾ ਕੇ ਇਹਨਾਂ ਉੱਥੇ ਮੌਕੇ 'ਤੇ ਜਿਹੜੇ ਫਾਰਮ ਆ ਉਹ ਭਰੇ ਜਾਣਗੇ, ਤਾਂ ਜੋ ਇਹਨਾਂ ਨੂੰ ਜਿਹੜਾ ਦੂਰ ਦੁਰਾਡੇ ਕਿਤੇ ਜਾ ਕੇ ਜਿਹੜੇ ਆ ਉਹ ਧੱਕੇ ਨਾ ਖਾਣੇ ਪੈਣ, ਚੱਕਰ ਨਾ ਲਾਉਣੇ ਪੈਣ ਦਫ਼ਤਰਾਂ ਦੇ। ਇਹਨਾਂ ਨੂੰ ਜਿਹੜੀ ਸਹੂਲਤ ਆ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਮਹਿਕਮੇ ਜਿਹੜੇ ਖੁਦ ਆ ਕੇ ਇਹਨਾਂ ਦੇ ਕੋਲ ਦੇਣ।
ਸੈਂਟ ਫਰਾਂਸਿਸ ਕਨਵੈਂਟ ਸਕੂਲ ਡੇਰਾ ਬਾਬਾ ਨਾਨਕ ਤੇ ਇਸ ਦੇ ਡਾਇਰੈਕਟਰ ਫਾਦਰ ਪੌਲ, ਪ੍ਰਿੰਸੀਪਲ ਆਂਸਲਟ ਅਤੇ ਬੱਚੇ ਤੇ ਇੱਥੇ ਦੇ ਟੀਚਰਾਂ ਸਭੀ ਕਾ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਇਹਨਾਂ ਨੇ ਇਸ ਸਮਾ ਆਪਣੇ ਸਮਾਜ ਦੀ ਜੋ ਘੱਟ ਕਿਸਮਤ ਵਾਲੇ ਲੋਕਾਂ ਦੇ ਬਾਰੇ ਸੋਚਿਆ। ਇਹਨਾਂ ਨੂੰ ਇੱਥੇ ਇਕੱਠੇ ਕਰਕੇ ਨਵਾਂ ਸਾਲ ਮਨਾਉਣ ਦੇ ਰਾਹੀਂ ਇਹਨਾਂ ਨੇ ਜੋ ਵੀ ਬੱਚੇ ਸਕੂਲ ਦੇ ਵਿੱਚ ਪੜ੍ਹਦਾ, ਉਹਨਾਂ ਨੂੰ ਇੱਕ ਐਸਾ ਮੈਸੇਜ ਦਿੰਦੇ ਆ ਕਿ ਅਸੀਂ ਸਮਾਜ ਦੇ ਘੱਟ ਗਿਣਤੀ ਘੱਟ ਕਿਸਮਤੀ ਵਾਲੇ ਬੱਚਿਆਂ ਲੋਕਾਂ ਦੇ ਲਈ ਕੁਝ ਕਰਨਾ ਅਤੇ ਉਹਨਾਂ ਨੂੰ ਰਿਸਪੈਕਟ ਕਰਨਾ, ਉਹਨਾਂ ਨੂੰ ਬਹੁਤ ਬਹੁਤ ਇੱਜ਼ਤ ਦੇਣ ਦੀ ਲੋੜ ਹੈ।
ਬਹੁਤ ਵਧੀਆ ਲੱਗਾ ਜੀ। ਹਾਂਜੀ, ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਆਪਣੇ ਫਾਦਰ ਪੌਲ ਜੀ ਦਾ, ਜੋ ਡਾਇਰੈਕਟਰ ਨੇ ਸਕੂਲ ਦੇ, ਸਿਸਟਰ ਸਾਹਿਬਾਨ ਜਿਨ੍ਹਾਂ ਨੇ ਉਪਰਾਲੇ ਸਦਕਾ ਇਹ ਹੋਇਆ ਵਾ, ਜੋ ਸਾਡੇ ਸਾਨੂੰ ਇਹ ਇਸ ਲਾਇਕ ਸਮਝਿਆ ਕਿ ਅਸੀਂ ਸਾਡੀ ਮਦਦ ਕੀਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ ਪ੍ਰੋਗਰਾਮ। ਧੰਨਵਾਦ, ਧੰਨਵਾਦ ਕਰਦੇ ਤੁਹਾਡਾ।
ਬਹੁਤ ਹੀ ਵਧੀਆ ਲੱਗਾ ਜੀ। ਇਹ ਉਪਰਾਲਾ ਜਿਹੜਾ ਆ, ਸਾਨੂੰ ਬਹੁਤ ਚੰਗਾ ਲੱਗਾ ਕਿ ਜਿਹੜੇ ਅਪਾਹਿਜ ਆ ਲੋਕ ਆ, ਬੇਸਹਾਰਾ ਲੋਕ, ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਮੈਨੂੰ ਬਹੁਤ ਹੀ ਵਧੀਆ ਲੱਗਾ ਔਰ ਸਾਡੀ ਪ੍ਰੇਰ ਆ ਕਿ ਖੁਦਾ ਇਹਨਾਂ ਨੂੰ ਹੋਰ ਵੀ ਆਸ਼ੀਸ਼ ਦੇਵੇ।
ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।